ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਾਨਾ, ਪਿਆਰੀ ਸਾਧ ਸੰਗਤ ਬਖਸ਼ੀ ਸਤਿਗੁਰ ਨੇ। ਵਾਹਿਗੁਰੂ ਜੀ, ਬਹੁਤ ਸ਼ੁਕਰ ਆ, ਜਿੰਨਾ ਸ਼ੁਕਰ ਕਰ ਲਈਏ ਉਨਾ ਹੀ ਥੋੜ੍ਹਾ ਆ ਵਾਹਿਗੁਰੂ ਜੀ। ਵਾਹਿਗੁਰੂ ਜੀ, ਮੈਨੂੰ ਨਾ 18 ਸਾਲ ਹੋ ਗਏ ਸੀਗੇ, ਮੈਨੂੰ ਨਾ ਸਕਿਨ ਦੀ ਐਲਰਜੀ ਸੀ ਪੈਰਾਂ ਤੇ ਬਹੁਤ ਜ਼ਿਆਦਾ। ਮੈਂ ਦਵਾਈਆਂ ਲੈ ਲੈ ਕੇ ਮੈਂ ਥੱਕ ਚੁੱਕੀ ਸੀ, ਮੈਂ ਹਾਰ ਗਈ ਸੀ ਬਿਲਕੁਲ। ਮੈਂ ਆਪਣੇ ਆਪ ਨੂੰ ਐਂ ਕਹਿ ਲਿਆ ਸੀ ਵੀ ਇਹ ਮੈਨੂੰ ਕੋਹੜ ਦੀ ਬਿਮਾਰੀ ਚੰਬੜ ਗਈ ਹੈ, ਮੇਰੀ ਹਟਣੀ ਨਹੀਂ ਆ। ਮੈਂ ਬਹੁਤ ਆਪਣੇ ਆਪ ਨੂੰ ਇਸ ਚੀਜ਼ ਦਾ ਬਹੁਤ ਮੈਨੂੰ ਦੁੱਖ ਹੁੰਦਾ ਸੀ। ਮੈਂ ਕਿਤੇ ਜਾਣਾ, ਮੇਰੇ ਪੈਰਾਂ ਵੱਲ ਕਿਸੇ ਨੇ ਦੇਖਣਾ ਤੇ ਕਹਿਣਾ, ਹਾਏ ਇਹਨੂੰ ਕਿੱਦਾਂ ਦਾ ਦੁੱਖ ਲੱਗਿਆ। ਤੇ ਵਾਹਿਗੁਰੂ ਜੀ, ਮੈਨੂੰ ਬੜਾ ਮਹਿਸੂਸ ਹੋਣਾ, ਬਹੁਤ ਜ਼ਿਆਦਾ ਮੈਨੂੰ ਦੁੱਖ ਲੱਗਣਾ ਇਸ ਚੀਜ਼ ਦਾ। ਵਾਹਿਗੁਰੂ ਜੀ, ਅੰਮ੍ਰਿਤ ਦੀ ਦਾਤ ਲਈ ਇੱਥੋਂ, ਉਸ ਤੋਂ ਬਾਅਦ ਇਸ ਗਰੁੱਪ ਦੇ ਨਾਲ ਆਪਾਂ ਜੁੜ ਗਏ, ਮਹਾਰਾਜ ਨੇ ਜੋੜਿਆ ਸੱਚੇ ਪਾਤਸ਼ਾਹ ਨੇ। ਵਾਹਿਗੁਰੂ ਜੀ, ਚਰਨ ਧੂੜ ਲੈਣ ਲੱਗ ਗਏ। ਸੱਚੇ ਪਾਤਸ਼ਾਹ ਨੇ ਇੰਨੀ ਇੰਨੀ ਕਿਰਪਾ ਕੀਤੀ ਵਾਹਿਗੁਰੂ ਜੀ, ਮੈਂ ਦੱਸ ਨਹੀਂ ਸਕਦੀ। 18 ਸਾਲ ਵਾਹਿਗੁਰੂ ਕੋਈ ਛੋਟੀ ਗੱਲ ਨਹੀਂ ਹੁੰਦੀ। ਵਾਹਿਗੁਰੂ ਜੀ, ਪੈਰ ਬਿਲਕੁਲ ਸਾਫ਼ ਹੋ ਗਏ ਮੇਰੇ, ਮੇਰਾ ਸਾਰਾ ਦੁੱਖ ਕੱਟਿਆ ਗਿਆ। ਵਾਹਿਗੁਰੂ ਜੀ, ਬਹੁਤ ਸ਼ੁਕਰ ਹੀ ਸ਼ੁਕਰ ਹੈ ਵਾਹਿਗੁਰੂ ਜੀ, ਬਹੁਤ ਸ਼ੁਕਰਾਨਾ ਸਤਿਗੁਰੂ ਜੀ ਦਾ ਵਾਹਿਗੁਰੂ ਜੀ। ਵਾਹਿਗੁਰੂ ਜੀ, ਇਹ ਬਖਸ਼ਿਸ਼ ਤਾਂ ਮੇਰੇ ਤੇ ਹੋਈ ਹੈ, ਪਰ ਵਾਹਿਗੁਰੂ ਜੀ ਮੈਂ ਸਿਮਰਨ ਤੇ ਬਹਿੰਦੀ ਹਾਂ ਨਾ, ਮੇਰੇ ਕੋਲ ਸਿਮਰਨ ਨਹੀਂ ਹੁੰਦਾ, ਨਾ ਮੇਰੀ ਸੁਰਤੀ ਲੱਗਦੀ ਹੈ ਵਾਹਿਗੁਰੂ ਜੀ। ਸਿਮਰਨ ਸੁਰਤੀ 'ਚ ਸਾਰੀ ਸੰਗਤ ਦੇ ਚਰਨਾਂ 'ਚ ਸਿਰ ਰੱਖ ਕੇ ਅਰਦਾਸ ਆ ਵਾਹਿਗੁਰੂ ਜੀ, ਸਿਮਰਨ ਸੁਰਤੀ ਵਿੱਚ ਵਾਧਾ ਕਰਨ ਵਾਹਿਗੁਰੂ ਜੀ, ਕਿਰਪਾ ਕਰਨ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ।
ਸ਼ੁਕਰਾਨਾ ਵਾਹਿਗੁਰੂ ਗੁਰੂ ਸਾਹਿਬ ਦਾ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਆ। ਤੇ ਵਾਹਿਗੁਰੂ ਗੁਰੂ ਸਾਹਿਬ ਦੀ ਹਰੇਕ ਬਚਨ ਅਟੱਲ ਆ। ਜੇ ਗੁਰੂ ਸਾਹਿਬ ਨੇ ਲਿਖਿਆ ਆ ਨਾ ਕਿ ਸਰਬ ਰੋਗ ਕਾ ਔਖਦ ਨਾਮ, ਤੇ ਨਾਮ ਔਖਦ ਹੈਗੀ ਆ, ਤਾਂ ਹੀ ਇਹ ਰੋਗ ਕੱਟਿਆ ਗਿਆ, ਇੰਨਾ ਪੁਰਾਣਾ ਰੋਗ। ਚਰਨ ਧੂੜ, ਸਿਮਰਨ, ਸੰਗਤ, ਬਾਣੀ ਵਿਚਾਰ ਬਹੁਤ ਜ਼ਰੂਰੀ ਆ ਸਾਡੇ ਲਈ। ਤਾਂ ਹੀ ਗੁਰੂ ਸਾਹਿਬ ਸਾਨੂੰ ਕਹਿੰਦੇ ਆ ਕਿ ਇਹ ਖੁਰਾਕ ਤੇਰੀ ਮੁੱਕਣੀ ਨਹੀਂ ਚਾਹੀਦੀ, ਇਹ ਖੁਰਾਕ ਤੇਰੀ ਛੁੱਟਣੀ ਨਹੀਂ ਚਾਹੀਦੀ, ਨਾਗਾ ਨਹੀਂ ਪੈਣਾ ਚਾਹੀਦਾ। ਸੋ ਜਿੱਦਾਂ ਆਪਾਂ ਇੱਕ ਦੁਨਿਆਵੀ ਤੌਰ ਤੇ ਦਵਾਈ ਖਾਈਏ ਤੇ ਆਪਾਂ ਨੂੰ ਪਤਾ ਹੁੰਦਾ ਹੈ ਕਿ ਆਪਾਂ ਨਾਗਾ ਨਹੀਂ ਪਾਉਣਾ, ਤੇ ਨਹੀਂ ਤੇ ਡਾਕਟਰ ਨੇ ਗੁੱਸੇ ਹੋਣਾ ਆ, ਮੇਰਾ ਪੈਸਾ ਵੀ ਵੇਸਟ ਜਾਣਾ ਆ ਤੇ ਮੈਨੂੰ ਆਰਾਮ ਵੀ ਨਹੀਂ ਆਉਣਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਵੈਦ ਆ ਨਾ ਗੁਰੂ ਨਾਨਕ, ਉਹ ਵੀ ਇਹੋ ਹੀ ਚਾਹੁੰਦਾ ਆ ਸਾਡੇ ਤੋਂ ਕਿ ਅਸੀਂ ਵੀ ਉਹਦੀ ਜਿਹੜੀ ਦਵਾਈ ਖਾ ਰਹੇ ਆ ਨਾ, ਇਹਦਾ ਨਾਗਾ ਨਾ ਪਾਈਏ। ਚਰਨ ਧੂੜ, ਸਿਮਰਨ, ਸੰਗਤ, ਬਾਣੀ ਦੀ ਵਿਚਾਰ, ਇਹਨਾਂ ਚਾਰਾਂ ਚੀਜ਼ਾਂ ਦੀ ਜਿਹੜੀ ਦਵਾਈ ਆ ਪ੍ਰੋਪਰ ਲਈਏ, ਤਾਂ ਕਿ ਸਾਡਾ ਵੀ ਜਿਹੜਾ ਜਨਮਾਂ ਜਨਮਾਂਤਰਾਂ ਦਾ ਰੋਗ ਆ ਨਾ ਕਰਮਾਂ ਦਾ, ਇਹ ਕੱਟਿਆ ਜਾਵੇ, ਸਾਡਾ ਨਿਬੇੜਾ ਹੋ ਜੇ ਕਰਮਾਂ ਦਾ। ਸੋ ਇਹ ਨਿਬੇੜਾ ਕਰਨ ਵਾਸਤੇ ਗੁਰੂ ਪਾਤਸ਼ਾਹ ਨੇ ਸੰਗਤ ਮਿਲਾਈ ਆ। ਇਹ ਨਿਬੇੜਾ ਕਰਨ ਵਾਸਤੇ ਸਾਨੂੰ ਸਿਮਰਨ ਦੀ, ਸੁਰਤੀ ਦੀ, ਬਾਣੀ ਵਿਚਾਰ ਦੀ, ਚਰਨ ਧੂੜ ਦੀ ਮਹਾਨਤਾ ਸਮਝਾਈ ਆ।
ਸਾਰੀ ਦੁਨੀਆ ਤੇ ਵਾਂਝੀ ਤੁਰੀ ਫਿਰਦੀ ਹੈ। ਤੇ ਅਸੀਂ ਵਡਭਾਗੇ ਆ, ਬਹੁਤ ਵਡਭਾਗੇ ਆ। ਅਸੀਂ ਤੇ ਗੁਰੂ ਸਾਹਿਬ ਦਾ ਦੇਣ ਨਹੀਂ ਦੇ ਸਕਦੇ, ਤੇ ਅਸੀਂ ਤੇ ਜਿੰਨਾ ਸ਼ੁਕਰ ਕਰੀਏ ਉਨਾ ਥੋੜਾ ਆ। ਅਸਲ ਵਿੱਚ ਅਸੀਂ ਸ਼ੁਕਰਾਨੇ ਦੇ ਕਾਬਿਲ ਵੀ ਨਹੀਂ ਗੇ, ਪਰ ਗੁਰੂ ਸਾਹਿਬ ਦਾ ਬਹੁਤ ਸ਼ੁਕਰ ਆ ਕਿ ਗੁਰੂ ਪਾਤਸ਼ਾਹ ਤੁਹਾਡਾ ਬਹੁਤ ਵੱਡਾ ਤਰਸ ਆ, ਤੇ ਆਪਾਂ ਸ਼ੁਕਰ ਹੀ ਕਰਨਾ ਹੈ ਸਦਾ ਸਦੀਵੀ। ਤੇ ਬਾਕੀ ਵਾਹਿਗੁਰੂ ਜਿਹੜੀ ਸੁਰਤੀ ਵਾਲੀ ਬਖਸ਼ਿਸ਼ ਆ ਨਾ, ਇਹ ਗੁਰਪ੍ਰਸਾਦ ਹੀ ਆ, ਤੇ ਗੁਰੂ ਸਾਹਿਬ ਨੇ ਉਦੋਂ ਹੀ ਲਵਾਉਣੀ ਆ ਜਦੋਂ ਅਸੀਂ ਆਪਣੇ ਅੰਤਰਾਤਮੇ ਨੂੰ ਸਮਰਪਿਤ ਕੀਤਾ। ਅੰਤਰਾਤਮਾ ਸਮਰਪਿਤ ਭਾਵ ਅੰਦਰੋਂ ਉਹ ਸਾਰੇ ਔਗਣ, ਉਹ ਵਿਕਾਰ ਗੁਰੂ ਸਾਹਿਬ ਦੇ ਮੂਹਰੇ ਰੱਖਤੇ ਤੇ ਗੁਰੂ ਸਾਹਿਬ ਨੂੰ ਕਹਿਣਾ ਸ਼ੁਰੂ ਕਰ ਲਿਆ ਕਿ ਕਾਮ, ਕ੍ਰੋਧ, ਝੂਠ, ਲੋਭ, ਨਿੰਦਾ ਇਨਤੇ ਆਪ ਛਡਾਓ, ਇਹ ਪੀਤਰ ਇਨਕੋ ਡਾਰੋ, ਆਪਨੇ ਨਿਕਟ ਬੁਲਾਓ। ਗੁਰੂ ਪਾਤਸ਼ਾਹ ਹੈਗਾ ਆ ਇਹ ਸਾਰਾ ਕੁਛ, ਪਰ ਕਿਰਪਾ ਕਰਕੇ ਕੱਢ ਦੋ, ਮੇਰੀ ਤੇ ਆਪਣੀ ਨੇੜਤਾ ਬਖਸ਼ੋ, ਤੁਸੀਂ ਮੈਨੂੰ ਆਪਣੇ ਨੇੜੇ ਕਰੋ ਗੁਰੂ ਸਾਹਿਬ ਜੀ। ਤੇ ਜਦੋਂ ਅਸੀਂ ਰੋਜ਼ ਗੁਰੂ ਸਾਹਿਬ ਅੱਗੇ ਤਰਲਾ ਲਿਆ, ਰੋਜ਼ ਮਿੰਨਤ ਲਈ, ਰੋਜ਼ ਆਪਣਾ ਆਪ ਨੂੰ ਖੋਲ ਕੇ ਦੱਸਿਆ ਕਿ ਗੁਰੂ ਸਾਹਿਬ ਜੀ ਅੱਜ ਮੈਂ ਇਦਾਂ ਕੀਤਾ, ਅੱਜ ਮੇਰੇ ਕੋ ਆ ਹੋ ਗਿਆ, ਗੁਰੂ ਸਾਹਿਬ ਜੀ ਕਿਰਪਾ ਕਰ ਦਿਓ, ਤਰਸ ਕਰ ਲਓ, ਗੁਰੂ ਪਾਤਸ਼ਾਹ ਬਦਲ ਲਓ। ਤਰਲਾ, ਮਿੰਨਤ, ਸਾਡੀ ਅਰਦਾਸਾਂ, ਸਾਡਾ ਪਿਆਰ, ਸਾਡੀ ਤੜਪ ਜਦੋਂ ਇਸ ਤਰੀਕੇ ਦੀ ਬਣੀ ਨਾ ਅੰਦਰ ਕਿ ਬਸ ਗੁਰੂ ਪਾਤਸ਼ਾਹ ਮੈਨੂੰ ਸਿਮਰਨ ਸੁਰਤੀ ਚਾਹੀਦਾ ਆ, ਮੈਨੂੰ ਤੁਹਾਡੇ ਤੋਂ ਸਿਰਫ ਤੁਹਾਡੀ ਬਖਸ਼ਿਸ਼ ਚਾਹੀਦੀ ਹੈ, ਤੇ ਗੁਰੂ ਸਾਹਿਬ ਨੇ ਸਹਿਜੇ ਸਹਿਜੇ ਬਦਲ ਲੈਣਾ ਆ, ਛਡਾ ਲੈਣਾ ਆ ਉਹ ਸਾਰਾ ਕੁਛ। ਤੇ ਇਹ ਸਾਰਾ ਕੁਛ ਵਾਹਿਗੁਰੂ ਫੇਰ ਹੀ ਹੋਣਾ। ਤੇ ਆਪਾਂ ਆਪਣੇ ਅੰਦਰੋਂ ਇਸ ਚੀਜ਼ਾਂ ਨੂੰ ਛੱਡਣ ਦੀ ਪੂਰੀ ਕੋਸ਼ਿਸ਼ ਕਰਨੀ ਆ ਤੇ ਸਿਮਰਨ ਵੱਲ ਫੋਕਸ ਹੋਣਾ, ਤੇ ਸਹਿਜੇ ਸੁਰਤੀ ਲੱਗ ਜਾਣੀ।